ਬਾਈ ਜੱਸੜ ਸਾਹਿਬ ਨੂੰ ਸਿਲੈਕਟ ਕਰਾਓ ਇੱਕ ਅੱਧਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਇਹਨੂੰ ਮਿਲੋ ਨਵੇਂ ਮੈਂਬਰ ਨੂੰ, ਸਾਡਾ ਲੱਖੀ ਬਾਈ, ਗੁਰੀ ਬ్రో ਤੇ ਪੀਟਾ ਤੇ ਉਹ ਬਾਈ ਜੀ ਸਾਡੇ ਪੱਗਾਂ ਸਿਲੈਕਟ ਕਰਨ ਵਾਲੇ। ਹੁਣ ਅੱਜ ਸਾਡੀ ਜਾਗੋ ਹੈ ਸਾਡੇ ਭਰਾ ਦੀ, ਤੇ ਅੱਜ ਅਸੀਂ ਉਲਝੇ ਪਏ ਹਾਂ ਵੀ ਕਿਹੜੇ ਕੋਟ ਪੈਂਟ ਨਾਲ ਕਿਹੜੀ ਪੱਗ ਪਊਗੀ। ਇਸੇ ਕਰਕੇ ਅਸੀਂ ਹੁਣ ਇੱਥੇ ਪਗੜੀ ਸੈਂਟਰ ਦੇ ਵਿੱਚ ਆਏ ਹੋਏ ਹਾਂ ਤੇ ਸਾਨੂੰ ਤੁਸੀਂ ਰਾਏ ਦਿਓ। ਪੀਟਾ, ਤੇਰਾ ਕੋਟ ਪੈਂਟ ਕਿਹੜਾ ਹੈ?
ਬਸ ਉਹ ਪੈਕ ਬੰਦ ਕਰਦੇ ਨੇ ਨਾ।
ਹੈਂ, ਬੰਦ ਕਰ, ਕੋਈ ਗੱਲ ਨਹੀਂ, ਫੇਰ ਰਾਏ ਦਿਓ ਕਿਤੇ। ਤੇ ਆ ਬਾਈ ਜੀ ਨੇ ਤਾਂ ਆਹ ਪੈਗ ਲੱਤੀ ਹੈ, ਦੇਖੋ ਇਹ ਗ੍ਰੇ ਕੋਟ ਪੈਂਟ ਨਾਲ ਪਾਊਗਾ ਕਹਿੰਦਾ। ਵਧੀਆ ਨਾ? ਵਧੀਆ ਜੀ। ਤੇ ਬਾਕੀ ਤੁਹਾਨੂੰ ਅਸੀਂ ਜੋ ਜੋ ਤੁਹਾਨੂੰ ਅੱਗੇ ਹੁੰਦਾ ਤੁਹਾਨੂੰ ਸਮੇਂ ਸਿਰ ਦਿਖਾਉਂਦੇ ਰਹਾਂਗੇ, ਜੁੜੇ ਰਹੋ ਸਾਡੇ ਨਾਲ।
ਪੰਜ ਨੂੰ ਉਹ ਲੀਰ ਜੀ ਪਤਾ ਨਹੀਂ ਕਿੱਧਰ ਸਿੱਟੀ ਯਾਰ।
ਚੱਲ ਬਸ ਉਹ ਤਾਂ ਪੱਗ ਤੋਂ
ਬਾਏ। ਕੀ ਲੈਣਾ ਹੁਣ? ਹੈ ਬਲੇਜ਼ਰ ਕਿਹਦੇ ਵਾਸਤੇ?
ਬਲੇਜ਼ਰ ਪਤਾ ਨਹੀਂ ਲਗਾ।
ਕਦੋਂ ਪਾਉਣਾ? ਜਾਗੋ ਤੇ ਤੂੰ ਵਿਆਹ ਤੇ?
ਵਿਆਹ ਤੇ ਪਾਉਣਾ।
ਅੱਛਾ, ਤੂੰ ਕੋਟ ਪੈਂਟ ਸਮੇਤ ਹੈਗਾ ਫਿਰ।
ਨਾ, ਉਹ ਮੈਂ ਨੈਕਸਟ ਵਿਆਹ ਤੇ।
ਉਹ rich people, rich people, okay, rich kids, sorry, rich kids, rich kid. ਮਾੜਾ ਮੂੰਹ ਦਿਖਾਈ।
ਅਜੇ 100 ਦੀਆਂ ਤਿੰਨ ਦੇ ਦੀਆਂ ਫਿਰ ਤਾਂ ਮੈਂ ਲੈ ਲੂੰਗਾ।
ਓਕੇ
ਸੌਦਾ ਕਰਾ ਦੋ, 100 ਦੀਆਂ ਤਿੰਨ ਦਵਾ ਦੋ, ਮੈਂ ਲੈ ਲੂੰਗਾ।
ਠੀਕ ਹੈ, ਆਪਾਂ 50 ਦੇ ਸੌਦਾ ਬਣਾਉਣ ਦੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਆ ਬਾਈ ਵਾਸਤੇ ਬਲੇਜ਼ਰ ਲੈ ਕੇ ਆਉਣਾ ਸੀਗਾ, ਪਰ ਇਹਨੂੰ ਪਸੰਦ ਨਹੀਂ ਆਇਆ। ਇਹ ਕਹਿੰਦਾ ਬਹੁਤ ਓਲਡ ਫੈਸ਼ਨ ਹੈ ਤੇ ਸਾਨੂੰ ਪਸੰਦ ਨਹੀਂ ਆਇਆ। ਹੁਣ ਅਸੀਂ ਅਗਲੀ ਦੁਕਾਨ ਤੇ ਚੱਲੇ ਹਾਂ।
ਯਾਰ ਪੱਗ ਲਾਈ
ਤੁਹਾਨੂੰ ਦੱਸ ਦਈਏ ਅਸੀਂ ਹੁਣ ਫਿਰਦੇ ਹਾਂ, ਕਿੱਥੇ ਫਿਰਦੇ ਹਾਂ ਆਪਾਂ ਬਾਈ?
ਸਦਰ ਬਾਜ਼ਾਰ ਬਰਨਾਲਾ।
ਸਦਰ ਬਾਜ਼ਾਰ ਬਰਨਾਲਾ। ਬਰਨਾਲਾ ਸ਼ਹਿਰ ਨੂੰ ਤੁਸੀਂ ਜਾਣਦੇ ਹੋਵੋਗੇ, ਉੱਥੇ ਸਦਰ ਬਾਜ਼ਾਰ 'ਚ ਫਿਰਦੇ ਹਾਂ ਆਪਾਂ। ਤੇ ਹੁਣ ਨੈਕਸਟ ਦੁਕਾਨ ਤੇ ਆਪਾਂ ਜਾ ਰਹੇ ਹਾਂ।
ਸੰਸਾਰੀ ਲਾਲ ਦੇ ਦੇਖ
ਪੰਸਾਰੀ ਲਾਲ ਕੋ ਕੋਟ ਪੈਂਟ ਮਿਲੂਗਾ। ਬਾਈ ਜੀ,
ਯਾਰ।
ਨਾ ਲਾਈਟਾਂ ਤਾਂ ਬੰਦ ਹੀ ਰੱਖ ਕੇ ਤੇ ਫਿਰ ਉੱਥੇ ਆ।
ਬਾਈ ਜੀ ਕਹੇ ਜੱਸੜ ਸਾਹਿਬ, ਬਾਈ ਜੱਸੜ ਸਾਹਿਬ ਨੂੰ ਸਿਲੈਕਟ ਕਰਾਓ ਇੱਕ ਅੱਧਾ ਬਲੇਜ਼ਰ।
ਨਾ ਨਾ, ਤੂੰ ਕਰੀ, ਮੈਂ ਤੈਨੂੰ ਪੈਂਟ ਸ਼ਰਟ ਦਿਖਾਉਣਾ।
ਕਰੀਮ ਕਲਰ ਦੀ ਪੈਂਟ ਹੈ ਤੇ ਸ਼ਰਟ ਤੁਸੀਂ ਬਲੂ।
ਜੱਸੜ ਸਾਹਿਬ ਦੇਖੋ ਆਪਣਾ ਸਟਾਈਲ ਪਹਿਲਾਂ ਤੋਂ ਮਿੱਥ ਕੇ ਆਏ ਨੇ ਵੀ ਇਹ ਆਪਣਾ ਸਟਾਈਲ ਕਰਨਾ ਹੈ।
ਉਹ ਤਾਂ ਮੈਂ
ਆ ਬਾਈ ਜੀ ਕਿਵੇਂ ਹੋ? ਬਾਈ ਜੀ ਕਿਵੇਂ ਹੋ? ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਬਚੀ ਓਏ ਤੂੰ ਆ ਗਿਆ, ਮੇਰੀ ਗੱਲ ਸੁਣ ਧਿਆਨ।
ਬਲੈਕ ਚ ਬੜਾ ਤਰ ਗਿਆ ਨੂੰ
ਉਹ ਖੜਤਾ ਜਾ ਉਹਨੂੰ ਤਾਰ ਤਾਂ ਦੇਣ ਦੇ, ਬਲੈਕ ਬਲੈਕ ਕਰੀ ਜਾਂਦਾ।
ਉਹ ਕਢਾ ਦੋ ਭੈਣ ਦਿਓ ਖਸਮੋ।
ਗਾਲ ਨਾ ਕੱਢਿਆ ਕਰ ਯਾਰ।
ਇਹ ਤਾਂ ਤੈਨੂੰ ਪਤਾ ਆਪਣੇ ਪਿਤਾ ਪੁਰਖੀ ਕਿੱਤਾ ਹੈਗਾ, ਇਹ ਤੋਂ ਬਿਨਾਂ ਤਾਂ ਆਪਾਂ ਨੂੰ ਸਕੂਨ ਨਹੀਂ।
ਜਾਕਟਾਂ ਨੇ ਕੈਮੋ, ਜਾਕਟਾਂ ਨੇ ਕੈਮੋ, ਇਹ ਜਿੰਦਰ ਫੱਫੜ ਲਾਵਾ।
ਅਜੇ ਫਿਰ ਪੜੋ ਗੰਗਾ, ਫਿਰ ਆਪਾਂ ਫੇਰ ਗੱਲ ਕਰਾਂਗੇ ਬਾਅਦ ਜੀ ਮੈਂ ਚੰਗਾ ਫੜਾ।
ਹਾਂ, ਬਲੈਕ ਵੱਧ ਸੋਹਣਾ ਲੱਗਦਾ।
ਬਲੈਕ ਇਹਨਾਂ ਬਾਹਰ ਘੈਂਟ ਲੱਗਦਾ ਬਾਈ।
ਜਿਹੜੀ ਆਹ ਚੀਜ਼ ਹੈ ਨਾ ਵੀਰੇ, ਇਹ ਚੀਜ਼ ਜਮਾ ਨਵੀਂ ਆਈਟਮ।
ਬਾਈ ਜਿੰਨੇ ਬਣਦੇ ਨੇ ਉਹਨੇ ਦੇਣੇ ਪੈਣਗੇ, ਐ ਸੌਆਂ ਸੂਆਂ ਨਾਲ ਕੋਈ ਨੀ ਸਰਨਾ, ਜਿੰਨੇ ਅਗਲੇ ਨੇ ਮੰਗੇ ਨੇ ਦੇਣੇ ਪੈਣਗੇ।
ਉਹ ਕੱਢੀ ਜਾਂਦੇ ਆ। ਚੱਕ ਬਾਈ ਵੀ। ਚਲੋ ਤੁਸੀਂ ਜੋਇਨ ਕਰ ਦਿਓ।
ਫਾਈਨਲੀ ਖੁਸ਼ੀ ਦਾ ਮਾਹੌਲ, ਬਹੁਤ ਵਧੀਆ ਡੀਲ ਹੋ ਚੁੱਕੀ ਹੈ
ਦੂਜੀ ਵਾਰੀ ਆਇਆ ਜੀ। ਆਪਣਾ ਪੇਜ ਲਾਈਕ ਕਰਨ ਤੁਹਾਨੂੰ ਸਾਨੂੰ ਗਿਫਟ ਦੇਣੇ।
ਬਾਈ, ਡੀਲ ਹੋ ਚੁੱਕੀ ਹੈ। ਹੱਥ ਮਿਲਾਓ, ਹੱਥ ਮਿਲਾਓ। ਡੀਲ ਬਹੁਤ ਸਸਤੇ 'ਚ ਡੀਲ ਹੋ ਗਈ।
ਇੱਧਰ ਝਾਕ ਕੀ ਕਹਿੰਦਾ ਵੀਰਾ?
ਲਖਵਿੰਦਰ ਸਿੰਘ ਨੇ ਬਾਜੀ ਮਾਰ ਲਈ, ਬਾਜੀ ਮਾਰੀ ਬਹੁਤ ਸਸਤੇ 'ਚ।
ਬਸ ਆਪੇ ਸੈੱਟ ਕਰ ਦੂ, ਬਸ ਉਹਨੂੰ ਕਹਿ ਦੀ।
ਇਹ ਬਾਈਆਂ ਨੇ ਬਹੁਤ ਰੇਟ ਘਟਾਇਆ। ਧੰਨਵਾਦ ਬਾਈ ਤੁਹਾਡਾ।
ਧੰਨਵਾਦ।
ਧੰਨਵਾਦ ਬਾਈ।
ਠੀਕ ਹੈ ਵੀਰੇ ਰੋਹਣ, ਬਸ ਆਪੇ ਸੈੱਟ ਕਰ ਦੂ, ਬਸ ਤੂੰ ਕਹਿ ਦੇ ਮਾਸਟਰ ਬਸ।
ਓਏ ਬੱਚੇ, ਬੱਚੇ ਦਾ ਰਿਵਿਊ ਲੈ, ਉਹ ਬੱਚੇ ਦਾ ਰਿਵਿਊ ਲੈ।
ਖੁਸ਼ ਹੈ ਪੂਰਾ ਮੁੰਡਾ। ਠੀਕ ਹੈ ਬਾਈ, ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਚੰਗਾ।
ਸਹੀ ਕਰ ਦੋ।
ਹੈਂ, ਉਹ ਤੈਨੂੰ ਮੈਂ ਆਪਣਾ ਹੈਗਾ Farmer class ਕਰ ਦੇਂਗਾ? ਕਿੰਨੇ ਸਬਸਕ੍ਰਾਈਬ ਕਰਾ ਦੇਂਗਾ?
ਕਰਾ ਦੂੰਗਾ ਕੋਈ ਨਾ 20 ਚ ਜਿੰਨੇ ਵੀ।
10 ਕਰਾ ਦੇਂਗਾ? ਠੀਕ, ਓਕੇ, ਡਨ, ਡੀਲ ਡਨ। ਠੀਕ ਹੈ। ਬਹੁਤ ਬੋਰ ਹੋ ਚੁੱਕਿਆ ਮੈਂ ਜੀ, ਕਿਉਂਕਿ ਮੇਰੇ ਦੋਸਤ ਦੁਕਾਨਾਂ 'ਚੋਂ ਨਿਕਲਣ ਦਾ ਨਾਂ ਨਹੀਂ ਲੈ ਰਹੇ। ਇਸ ਕਰਕੇ ਮੈਨੂੰ ਬਹੁਤ ਚਿੜ ਚੜ੍ਹ ਰਹੀ ਹੈ। ਫਿਰ ਵੀ ਮੈਂ ਆਪਣੇ ਦਿਲ ਨੂੰ ਕਹਿ ਰਿਹਾ, all is well, all is well, all is well. ਦੇਖੋ, 50-50 ਰੁਪਏ ਪਿੱਛੇ ਲੜੀ ਜਾਂਦੇ ਨੇ, ਗੱਲ ਹੈ ਕੋਈ? ਚਲੋ ਮੰਨਦਾ ਬਾਰਗੇਨਿੰਗ ਕਰਨੀ ਚੰਗੀ ਗੱਲ ਹੈ, ਬਟ ਟਾਈਮ ਦੇਖਣਾ ਵੀ ਬਹੁਤ ਜ਼ਰੂਰੀ ਹੈ ਨਾ। ਤੁਰਦੇ ਨਹੀਂ ਹੈਗੇ ਬੰਦੇ, ਕੀ ਕਰੀਏ? ਅਸੀਂ ਹੁਣ ਧਨੌਲੇ ਤੋਂ ਬਰਨਾਲੇ, ਨਾ ਬਰਨਾਲੇ ਤੋਂ ਧਨੌਲੇ, ਬਰਨਾਲੇ ਤੋਂ ਧਨੌਲੇ ਆ ਕੇ ਖੜ੍ਹ ਚੁੱਕੇ ਹਾਂ।
ਬਰਨਾਲੇ ਤੋਂ ਧਨੌਲੇ।
ਇੱਥੇ ਅਸੀਂ ਹੁਣ ਕੋਟ ਪੈਂਟ ਲੈਣੇ ਨੇ ਜਿਹੜੇ ਅਸੀਂ ਡਾਇਰੈਕਟ ਕਲੀਨ ਕਰਾਉਣੇ ਧਰੇ ਹੋਏ ਨੇਗੇ। ਦੋ ਕਤੀੜਾਂ ਗਈਆਂ ਹੋਈਆਂ ਨੇ ਲੈਣ,
ਦੋ ਕਤੀੜਾ ਆਪੇ ਰੁਪਏ ਲਾਉਣੀਆਂ ਸੀ, ਉਹਨਾਂ ਨੇ ਡਿੱਕਰਤਾ ਨਹੀਂ ਸਾਨੂੰ ਰੁਪਏ ਲਾਉਣੇ ਪੈਣ।
ਤੇ ਬਹੁਤ ਜ਼ਿਆਦਾ ਦਿਮਾਗ ਖਾਧਾ, ਬਹੁਤ ਜ਼ਿਆਦਾ ਦਿਮਾਗ ਖਾਧਾ ਗਾ। ਦਿਮਾਗ ਦੀ ਕਹਿੰਦੇ ਦਹੀਂ ਕਰਤੀ ਜਮਾਂ। ਇੱਕ ਸਾਡੇ ਨਾਲ ਗੰਡਾ ਭਾਈ ਨੇ, ਉਹਨਾਂ ਨੇ ਦਿਮਾਗ ਦੀ ਦਹੀਂ ਕਰਤੀ।
ਉਹਦਾ ਟਾਈ ਨਹੀਂ ਪਸੰਦ ਉਹਨੇ।
ਤੇ ਹੁਣ ਅਸੀਂ ਜਾਵਾਂਗੇ ਥੋੜ੍ਹੇ ਟਾਈਮ ਬਸ, ਇੱਥੋਂ 10 ਮਿੰਟਾਂ ਨੂੰ ਤੁਰਨ ਲੱਗਿਆ ਤੇ ਫਿਰ ਅਸੀਂ ਘਰੇ ਜਾਵਾਂਗੇ। ਉਸ ਤੋਂ ਬਾਅਦ ਦਾ ਹਾਲ ਤੁਹਾਨੂੰ ਅੱਗੇ ਦਿਖਾਵਾਂਗੇ। Bye bye.
Bye.
ਹੁਣ ਅਸੀਂ ਦਾੜੀ ਕਟਾਉਣ ਆਏ ਇੱਥੇ।
ਬਸ ਕਰ ਹੁਣ। ਹਰੇਕ ਨਾਲ
ਇਹਦੇ ਚੱਕ, ਇਹਦੇ ਚੱਕ ਭੈਣ ਦੀ।
ਕਿੰਨੇ ਵੀ ਹੁੰਦੇ ਕੱਲ 53
ਸ਼ਾਮ ਦੇ 5 ਵੱਜ ਚੁੱਕੇ ਨੇ ਲਗਭਗ, ਤੇ ਅਸੀਂ ਸ਼ਾਮ ਦੇ ਲਗਭਗ 5 ਵੱਜ ਚੁੱਕੇ ਨੇ ਤੇ ਅਸੀਂ ਹੁਣ ਦਾੜੀ ਕਟਾ ਕੇ ਫੇਰ ਜਾਗੋ ਤੇ ਜਾਵਾਂਗੇ, ਫੇਰ ਜਾਗੋ ਤੇ ਜਾਵਾਂਗੇ।
ਤੇ ਕੱਲ ਨੂੰ 53 ਵੀ ਹੁੰਦੇ ਹਰੇਕ Vlog ਚ। ਇਹਦੇ ਬਣਾ ਦੇਖੀ, ਇਹਨੂੰ ਕੋਈ ਖਵਾ ਖੂ ਦੇ ਨਾ ਗੁਲਜ਼ਾਰ ਚਾਵਲ ਬਣਾ ਖਵਾ ਲਿਆ ਕਰਾਂ।
ਦੇਖ ਲਓ ਤੁਸੀਂ
ਦੇਖੀ ਕੀ ਮੈਂ ਤਾਂ ਕਹਿੰਦਾ ਡਿੱਗਣਾ, ਤੂੰ ਬੈਠ ਦੇ ਬਾਹਰ ਨਾ ਪੈਂਦਾ ਗੁੱਟ ਕੀ ਕਰੇਗਾ ਦੱਸ ਮੈਨੂੰ।
ਕੀ ਹੋਇਆ। ਲੱਕੀ ਕਰਾਓ। ਅਸੀਂ ਹੁਣ ਇੱਥੇ ਜਾਗੋ ਤੇ ਆਏ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਮੈਂ ਥੋੜਾ ਲੇਟ ਹੋ ਗਿਆ, ਇੱਥੇ ਹੁਣ ਪਹੁੰਚਿਆ, ਮੇਰਾ ਫੇਸ ਹਨੇਰਾ ਰਿਹਾ। ਜਾਦੂ ਯਾਰ ਬੈਠੇ ਜਾਦੂ। ਜਾਗੋ ਦਾ ਕੰਮ ਚੱਲ ਰਿਹਾ ਪੂਰਾ ਜੀ।
ਉਹ ਬੇਨਤੀ ਬੋਲ, ਵਾਹਿਗੁਰੂ ਜੀ ਕਾ ਖਾਲਸਾ ਥੋੜਾ ਬੋਲੇਗਾ। ਕਹਿ ਮੇਰਾ ਫੋਨ ਗੁਮਾਚ ਗਿਆ, ਬਸ ਐਂ ਕਹਦੇ, ਕਹਿ 11 ਫੋਨ।
ਓਏ, ਇਹਦੇ ਫੋਨ 'ਚ ਬਣਾ ਲਾ ਵੀਡੀਓ ਉਹ Vlog ਵਾਲੀ।
ਕੀ ਬਣਾ ਲਾ? ਹੋਰ ਚੱਕ ਚੁੱਕ ਲਿਆ ਤੇ
ਉਹ ਬਾਈ ਕਦੇ ਕਿੱਥੇ ਸੱਟਿਆ ਹੁੰਦਾ, ਕਦੇ ਕਿੱਥੇ ਧੂਈ ਤੇ ਸੱਟਿਆ ਹੋਣਾ ਫੋਨ। ਉਹ ਤੂੰ ਉੱਥੇ ਬੋਲਦੇ ਕਾਲੂ, ਪਹਿਲਾਂ ਵੀ ਬੋਲਿਆ ਸੀ ਵੀ ਗੱਡੀ ਲੰਘਦੀ ਨਹੀਂ।
ਉੱਥੇ ਆਉਣ ਬਾਈ ਮੜੇ ਫੋਨ ਬੋਲ।
ਜਾਂ ਬੋਲ ਕੇ ਭੱਜ ਗਿਆ।
ਸਾਇਲੈਂਟ ਜੇ ਸਾਰੇ ਸੁਣ ਲੈਣਗੇ।
ਹਾਂ, ਸਾਇਲੈਂਟ ਨੇ।
ਥੱਲੇ ਬਹਿ ਕੇ ਬੋਲੂਗਾ ਓਏ।
ਉਹ ਤਾਂ ਬਹਿ ਕੇ ਬੋਲ।
Hello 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 hello. ਬਈ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇੱਕ ਮੁੰਡੇ ਦਾ ਆਈਫੋਨ 11 ਡਿੱਗ ਪਿਆ, ਜੇ ਕਿਸੇ ਨੂੰ ਮਿਲਦਾ ਤਾਂ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ 10,000 ਇਨਾਮ ਰੱਖ ਦੇ।
ਨਾਮ ਨੂਮ ਤਾਂ ਬਈ ਕੋਈ ਨਹੀਂ ਮਿਲਦਾ, ਬਸ ਦੁਆਵਾਂ ਹੀ ਨੇ।
ਫੋਨ ਵੀ ਐਸਾ ਵੈਸਾ ਹੀ ਮਿਲੂ ਫਿਰ। ਕਹਿੰਦਾ ਨਾਮ ਨਹੀਂ ਰੱਖਦਾ, ਦੁਆਵਾ ਦੇ ਦੂੰਗਾ।
ਓਏ ਓਏ ਕਾਲੂ, ਐ ਕਹਿੰਦੇ ਮੇਰੇ ਪਾਪਾ ਵਾਲਾ ਗਾਲਾਂ ਦਊਗਾ ਜੀ।
ਉਹ ਕੁੱਟੂ ਕਹਿ ਮੇਰਾ ਪਾਪਾ।
ਕਹੇ ਮੇਰੇ ਤਾਂ ਬਾਪੂ ਤੇ ਬਾਹਰ ਚ ਖੜਾ ਕੁੱਟੂ ਮੁੰਡਾ।
ਨਾ ਨਾ ਨਹੀਂ।
ਉਹ ਕਹੇ ਬਲੌਗਰ ਆ, ਮੈਂ ਕਿਹਾ ਲੋੜ ਆ ਮੈਨੂੰ ਫੋਨ ਦੀ।
ਓਏ ਕਾਲੂ, ਓਏ ਕਾਲੂ, ਐ ਕਹਿੰਦੇ ਮੇਰਾ ਬਸਤੀ ਵਾਲੇ ਸੱਦੂਗਾ ਜੀ।
ਮੇਰਾ ਵੀ ਹੋਊਗਾ
ਓਏ ਕਾਲੂ,
ਫੜਾ ਦੂ ਚੱਕ ਕੇ।
ਤੂੰ ਐ ਬੋਲੇ ਵੀ ਯਾਰ ਕਈ ਵਾਰੀ।
ਉਹ ਕਾਲੂ ਫਿਰ ਤੇਰਾ ਇੰਨਾ ਵੱਡਾ ਉਹ Vlog YouTube ਦਾ ਚੈਨਲ ਉਹ ਸਾਰਾ ਹੀ ਜਾਊਗਾ? ਤੇਰਾ YouTube ਦਾ ਚੈਨਲ ਐਂ ਜਾਊਗਾ ਫਿਰ ਸਾਰਾ? ਹਾਂ।
500 ਬੰਦਾ ਕਰਾਇਆ ਸੀ। ਉਹ ਵੀ ਆ ਫੋਨ ਫੜ ਫੜ ਕੀਤਾ ਹੋਇਆ।
ਅੱਜ ਮੇਰਾ ਫੋਨ ਡਿੱਗ ਪਿਆ ਜੀ, ਜੋ ਅੱਜ ਤੱਕ ਮੈਂ ਕਮਾਇਆ ਸੀਗਾ ਸਾਰਾ ਕੁਝ ਗਿਆ।
ਹਾਂ। ਹਾਂ, YouTube ਦਾ ਫਿਰ ਨਵਾਂ ਚੈਨਲ ਬਣਾਉਣਾ ਪਊ ਜੀ।
ਹੁਣ ਦੇਖਦੇ ਹਾਂ ਰੱਬ ਸਾਥ ਦਿੰਦਾ ਕਿ ਨਹੀਂ। ਨਹੀਂ ਨਹੀਂ, ਉਧਰ ਰਿਕਵਰੀ ਕਰ ਲਾਂਗੇ ਆਪਾਂ, ਬੰਬੇ ਤੱਕ ਹੈਗੇ ਨੇ ਆਪਣੇ ਲਿੰਕ।
ਫੈਨ ਵੇਟਿੰਗ ਕਰ ਰਹੇ ਹੋਣਗੇ, ਨਾਲ ਦੀ ਨਾਲ ਸਬਸਕ੍ਰਾਈਬਰ ਕਰ ਲੈਣਗੇ।
ਅੱਜ ਸਾਡੀ ਜਾਗੋ ਲਗਭਗ ਖਤਮ ਹੋਣ ਜਾ ਰਹੀ ਹੈ ਜੀ, ਤੇ ਉਹ ਦੇਖ ਸਕਦੇ ਹੋ ਨੱਚੀ ਜਾ ਰਹੇ ਨੇ ਤੇ ਸਾਡੇ ਦੋਸਤ ਖੜੇ ਨੇ, ਕੋਈ ਠੰਡ ਮੰਨੀ ਖੜੇ ਨੇ, ਕੋਈ ਨੱਚ ਨਹੀਂ ਰਿਹਾ। ਦੇਖੋ ਆਹ ਬੰਦਾ ਠੰਡ ਮੰਨੀ ਬੈਠਾ, ਦੇਖੋ ਦੰਦ ਕੱਢੀ ਜਾਂਦਾ। ਦੇਖੋ ਆਹ ਲੋਟ ਮੁੰਡਾ ਵਾਲੇ ਆਹ ਵੀ ਠੰਡ ਮੰਨੀ ਖੜਾ ਹੈ। ਮੈਂ ਨਹੀਂ ਠੰਡ ਮੰਨਦਾ ਜੀ, ਇਹ ਆਪਾਂ ਨੂੰ।
ਆਈ ਦੇ ਰਿਹਾਨੀ ਬੇਬੇ ਚੰਦਰੇ ਦਾ ਦੇਣੀ ਸਾਰੀ ਚੱਟ ਉਸ ਨੇ, ਪਤਾ ਲੱਗਿਆ ਨਾ ਬੈ ਕਦੋਂ ਕਰਤਾ ਨਿਆਈ ਵਾਲਾ ਟੱਚ ਉਸ ਨੇ। ਡੇਢ ਕਿੱਲਾ ਸੀ ਝੋਟੇ ਦੇ ਸਿਰ ਵਰਗਾ, ਨੀ ਬੋਤਲਾਂ ਦੇ ਮੂੰਹੀਂ ਚੱਬੇ। ਸੁਣ ਲੈ ਸ਼ਰਾਬੀ ਤੈਂ ਜਮਾਈ ਲੱਭਿਆ।
ਰੱਜਿਆ ਪੱਟੂ ਫਿਰਦਾ। ਪਹਿਲਾ ਕੰਮ ਬੈਲੀਆਂ ਨੇ
ਬੈਲ ਖੱਟਣੇ,
ਦੂਜਾ ਕੰਮ ਬੋਤਲਾਂ ਦੇ
ਡੱਟ ਪੱਟਣੇ,
ਤੀਜਾ ਕੰਮ ਲੈਣੀ
ਆਪਾਂ ਮੁੱਲ ਦੀ ਲੜਾਈ।
ਕੋਈ
ਮਾਈ ਦਾ ਲਾਲ ਟੱਕਰੇ ਨੀ ਪੱਟ ਬਹਿ ਕੇ ਮਹਿਫਲਾਂ ਚ ਦਾਰੂ ਪੀਣੀ ਛੱਡ ਦੇ ਚੰਨਾ, ਮੈਂ ਤੇਰੀ ਮਿੰਨਤ ਕਰਾਂ। ਬਹਿ ਕੇ ਟੋਲੀਆਂ ਚ ਦਾਰੂ ਪੀਣੀ ਛੱਡ ਦੇ ਮਾਹੀ, ਮੈਂ ਤੇਰੀ ਮਿੰਨਤ ਕਰਾਂ। ਘਰੇ ਬਹਿ ਕੇ ਪੀਵੇਂ, ਘਰੇ ਬਹਿ ਕੇ ਪੀਵੇਂ, ਕਦੇ ਨਾ ਮੈਂ ਰੋਕਦੀ। ਜੀਣ ਜੋਗਿਆ ਮੈਂ ਪੀਣ ਤੋਂ ਨਾ ਟੋਕਦੀ। ਘਰੇ ਬਹਿ ਕੇ ਪੀਵੇਂ, ਕਦੇ ਨਾ ਮੈਂ ਰੋਕਦੀ। ਜੀਣ ਜੋਗਿਆ ਵੇ ਪੀਣ ਤੋਂ ਨਾ ਟੋਕਦੀ। ਲਿਆ ਕੇ ਅੱਗੇ ਮੇਜ਼ ਤੇ ਤਰਾਂ, ਬਹਿ ਕੇ ਮਹਿਫਲਾਂ ਚ ਦਾਰੂ ਪੀਣੀ ਛੱਡ ਦੇ ਮਾਹੀ, ਮੈਂ ਤੇਰੀ ਮਿੰਨਤ ਕਰਾਂ। ਬਹਿ ਕੇ ਢਾਣੀਆਂ ਚ ਦਾਰੂ ਪੀਣੀ ਛੱਡ ਦੇ ਚੰਨਾ, ਮੈਂ ਤੇਰੀ ਮਿੰਨਤ ਕਰਾਂ।
ਜੇ ਸਾਡਾ Vlog ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਬਾਏ।